ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਧਰਤੀ ਤੇ ਮਨੁੱਖ ਦੀ ਹਕੂਮਤ, ਸੱਚ ਜਾਂ ਭੁਲੇਖਾ। ਧਰਤੀ ਤੇ ਅੱਠ ਅਰਬ ਤੋਂ ਵੱਧ ਮਨੁੱਖ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਮੁਰਗੀਆਂ ਦੀ ਗਿਣਤੀ ਮਨੁੱਖਾਂ ਨਾਲੋਂ ਤਿੰਨ ਗੁਣਾ ਵੱਧ ਹੈ? ਨਾ ਸਿਰਫ ਇਹ, ਸਗੋਂ ਜੇ ਸਾਰੇ ਮਨੁੱਖਾਂ ਦਾ ਕੁੱਲ ਭਾਰ ਨਾਪੀਏ ਤਾਂ ਇਸ ਦੀ ਧਰਤੀ ਦੇ ਕੀੜਿਆਂ ਦੇ ਭਾਰ ਨਾਲੋਂ ਵੀ ਘੱਟ ਹੈ। ਮਨੁੱਖ ਨਾ ਤਾਂ ਸਭ ਤੋਂ ਵੱਡੇ ਹਨ, ਨਾ ਹੀ ਸਭ ਤੋਂ ਤਾਕਤਵਰ ਅਤੇ ਨਾ ਹੀ ਸਭ ਤੋਂ ਲੰਮੀ ਉਮਰ ਵਾਲੇ। ਕੁਝ ਸ਼ਾਰਕ ਅਤੇ ਕਛੂਏ ਦੋ ਸੌ ਸਾਲ ਤੋਂ ਵੱਧ ਜਿਉਂਦੇ ਹਨ, ਜਦਕਿ ਕੋਰਲ ਅਤੇ ਸਪੰਜ ਹਜ਼ਾਰਾਂ ਸਾਲ ਤੱਕ ਜਿਉਂਦੇ ਰਹਿੰਦੇ ਹਨ। ਕੁਝ ਜੈਲੀਫਿਸ਼ ਜਾਂ ਆਪਣੀ ਬੁਢਾਪੇ ਦੀ ਪ੍ਰਕਿਰਿਆ ਨੂੰ ਉਲਟ ਕੇ ਜੀਵਨ ਨੂੰ ਮੁੜ ਸ਼ੁਰੂ ਕਰ ਸਕਦੀਆਂ ਹਨ ਅਤੇ ਜੇਕਰ ਕੋਈ ਹਾਦਸਾ ਜਾਂ ਸ਼ਿਕਾਰੀ ਨਾ ਹੋਵੇ ਤਾਂ ਨਾ ਹੋਵੇ ਤਾਂ ਸ਼ਾਇਦ ਉਹ ਅਮਰ ਵੀ ਹੋ ਸਕਦੀਆਂ ਹਨ। ਮਨੁੱਖ ਇਸ ਦੇ ਮੁਕਾਬਲੇ ਕਾਫ਼ੀ ਨਾਜ਼ੁਕ ਹਨ। ਸਟਾਰਫਿਸ਼ ਆਪਣੀ ਇੱਕ ਬਾਂਹ ਤੋਂ ਪੂਰਾ ਸਰੀਰ ਮੁੜ ਉਗਾ ਸਕਦੀ ਹੈ। ਥੋਰਵੀਡੈਵਨ ਨਾਮ ਦੀ ਛਿਪਕਲੀ ਸਾਲਾਂ ਤੱਕ ਪਾਣੀ ਤੋਂ ਬਿਨਾਂ ਸਿਰਫ਼ ਆਪਣੀ ਚਮੜੀ 'ਤੇ ਜਮ੍ਹਾਂ ਹੋਈ ਤਰੇਲ ਨਾਲ ਜਿਉਂਦੀ ਰਹਿੰਦੀ ਹੈ। ਫਿਰ ਆਉਂਦਾ ਹੈ ਟਾਰਡੀਗ੍ਰੇਡ, ਇੱਕ ਛੋਟਾ ਜਿਹਾ ਜੀਵ ਜੋ ਦੇਖਣ 'ਚ ਨਰਮ ਅਤੇ ਕਮਜ਼ੋਰ ਲੱਗਦਾ ਹੈ, ਪਰ ਜ਼ਹਿਰੀਲੇ ਜਾਂ ਖਾਰੇ ਪਾਣੀ ਵਿੱਚ ਇੱਕ ਸੌ ਪੰਜਾਹ ਡਿਗਰੀ ਤੋਂ ਵੱਧ ਗਰਮੀ, ਮਾਈਨਸ ਦੋ ਸੌ ਸੱਤਰ ਡਿਗਰੀ ਤੋਂ ਵੱਧ ਠੰਢ, ਇੱਥੋਂ ਤੱਕ ਕਿ ਅੰਤਰਿਕਸ਼ ਦੇ ਖਲਾਅ ਵਿੱਚ ਵੀ ਜਿਉਂਦਾ ਰਹਿ ਸਕਦਾ ਹੈ। ਇਸ ਦੇ ਮੁਕਾਬਲੇ ਮਨੁੱਖ ਸਿਰਫ ਸੀਮਤ ਤਾਪਮਾਨ 'ਚ ਹੀ ਜੀ ਸਕਦੇ ਹਨ। ਸਾਡੀ ਚਮੜੀ ਪਤਲੀ, ਅੰਗ ਕਮਜ਼ੋਰ ਅਤੇ ਸਰੀਰ ਬਣਤਰ ਨਾਜ਼ੁਕ ਹੈ। ਫਿਰ ਵੀ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਅਸੀਂ ਧਰਤੀ 'ਤੇ ਬਚੇ ਹੋਏ ਹਾਂ। ਪਰ ਸੋਚੋ, ਜਦੋਂ ਅਸੀਂ ਧਰਤੀ ਦੇ ਹੋਰ ਜੀਵਾਂ ਦੀ ਸਹਿਣਸ਼ੀਲਤਾ ਨਾਲ ਆਪਣੀ ਤੁਲਨਾ ਕਰਦੇ ਹਾਂ, ਤਾਂ ਕੀ ਮਨੁੱਖ ਦੀ ਇਹ ਅਨੋਖੀ ਹਕੂਮਤ ਕੁਦਰਤ ਦੇ ਅੱਗੇ ਬਹੁਤ ਛੋਟੀ ਅਤੇ ਮਾਮੂਲੀ ਨਹੀਂ ਲੱਗਦੀ? ਸਾਨੂੰ ਆਪਣੀ ਸਥਿਤੀ ਨੂੰ ਮੁੜ ਵਿਚਾਰਨ ਦੀ ਲੋੜ ਹੈ ਅਤੇ ਕੁਦਰਤ ਦੇ ਸਾਹਮਣੇ ਥੋੜ੍ਹਾ ਹੋਰ ਨਿਮਰ ਹੋਣ ਦੀ ਜ਼ਰੂਰਤ ਹੈ। ਪਰਮਾਤਮਾ ਨੇ ਹਰ ਚੀਜ਼ ਨੂੰ, ਹਰ ਜੀਵ ਨੂੰ ਵੱਖਰੇ ਤੌਰ 'ਤੇ ਸਿਰਜਿਆ ਹੈ। ਸੋ ਅਸੀਂ ਆਪਣੇ ਆਪ ਨੂੰ ਉੱਚਾ ਨਾ ਸਮਝਦੇ ਹੋਏ ਪਰਮਾਤਮਾ ਦੇ ਸਿਰਜੇ ਹਰ ਜੀਵ ਦਾ ਭਲਾ ਮੰਗਣਾ ਚਾਹੀਦਾ ਹੈ ਤੇ ਉਸ ਪਰਮਾਤਮਾ ਦੇ ਰੰਗ ਵਿੱਚ ਰੰਗੇ ਰਹਿਣਾ ਚਾਹੀਦਾ ਹੈ, ਜਿਹਨੇ ਸਾਨੂੰ ਕਮਜ਼ੋਰ ਹੁੰਦਿਆਂ ਵੀ ਬਾਦਸ਼ਾਹੀ ਬਖਸ਼ੀ ਹੈ। ਸੋ ਆਸ ਕਰਦੇ ਹਾਂ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਹੋਏਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਫੋਲੋ ਕਰਨਾ। ਧੰਨਵਾਦ।